ਭਾਅ ਨੀ ਕਿਸੇ ਨੂੰ ਮਿਲਦੇ, ਨਿੱਘੇ ਜਿਹੇ ਸੁਭਾਅ ਦੇ, ਖੁੱਲ੍ਹੇ ਸਾਫ਼ ਦਿਲ ਦੇ।
ਦੋਸਤੋ, ਆਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਤੇ ਵੀਡੀਓ ਵਿੱਚ ਨਾ ਤੁਸੀਂ ਇੱਕ ਛੋਟੇ ਬੱਚੇ ਨੂੰ ਵੇਖ ਸਕਦੇ ਹੋ, ਜੋ ਕਿ ਕੋਕ ਦੀ ਬੋਤਲ ਨੂੰ ਆਪਣੇ ਡੱਬ ਵਿੱਚ ਲੁਕਾ ਕੇ ਲੈ ਕੇ ਜਾ ਰਿਹਾ ਹੈ। ਤੇ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਲੋਕਾਂ ਵੱਲੋਂ ਪਸੰਦ ਵੀ ਕੀਤੀ ਜਾ ਰਹੀ ਹੈ। ਤੇ ਦੋਸਤੋ, ਉੱਥੇ ਕੁਝ ਲੋਕਾਂ ਦਾ ਕਹਿਣਾ ਕਿ ਇਸ ਬੱਚੇ ਨੇ ਜ਼ਰੂਰ ਆਪਣੇ ਵੱਡੇ ਵਡੇਰੇ ਨੂੰ ਕਿਸੇ ਨੂੰ ਇਸ ਤਰ੍ਹਾਂ ਸ਼ਰਾਬ ਦੀ ਬੋਤਲ ਡੱਬ ਵਿੱਚ ਲੁਕਾਉਂਦੇ ਵੇਖਿਆ ਹੋਵੇਗਾ, ਤਾਂ ਹੀ ਇਹ ਬੱਚਾ ਅੱਜ ਇਸ ਤਰ੍ਹਾਂ ਕਰ ਰਿਹਾ ਹੈ। ਤੇ ਉੱਥੇ ਦੋਸਤੋ, ਇੱਕ ਕਮੈਂਟ ਆਇਆ ਕਿ ਬਹੁਤ ਹੀ ਵਧੀਆ ਸਿਖਾ ਰਹੇ ਹੋ, ਜਿਸ ਦਿਨ ਇਹ ਵੱਡਾ ਹੋ ਕੇ ਸ਼ਰਾਬ ਦੀ ਬੋਤਲ ਲੈ ਕੇ ਆਵੇਗਾ, ਫਿਰ ਪਛਤਾਓਗੇ। ਤੇ ਦੂਜਾ ਕਮੈਂਟ ਆਇਆ ਕਿ ਪੰਜਾਬ ਦਾ ਬੇੜਾ ਗਰਕ ਹੋ ਰਿਹਾ ਹੈ, ਹਾਸਾ ਨਹੀਂ ਇਹ ਕੋਈ। ਤੀਜਾ ਕਮੈਂਟ ਆਇਆ ਕਿ ਸਾਰਿਆਂ ਦਾ ਧਿਆਨ ਉਹਦੀ ਬੋਤਲ ਲੁਕਾਉਣ ਦੇ ਢੰਗ ਵੱਲ ਹੈ, ਪਰ ਵੱਡੀ ਗੱਲ ਇਹ ਹੈ ਕਿ ਆਪਣੇ ਬੱਚਿਆਂ ਨੂੰ ਵੀ ਦੁੱਧ ਦਹੀਂ ਨਾਲੋਂ ਠੰਡਿਆਂ ਦੀਆਂ ਬੋਤਲਾਂ ਪਸੰਦ ਨੇ, ਜੋ ਕਿ ਸਿਹਤ ਲਈ ਬਹੁਤ ਹਾਨੀਕਾਰਕ ਹੈ। ਬਾਕੀ ਦੋਸਤੋ, ਇਹ ਸੁਭਾਵਿਕ ਗੱਲ ਹੈ ਕਿ ਜਿਸ ਤਰ੍ਹਾਂ ਵੀ ਅਸੀਂ ਆਪਣੇ ਬੱਚਿਆਂ ਦੇ ਸਾਹਮਣੇ ਹਰਕਤਾਂ ਕਰਾਂਗੇ, ਚਾਹੇ ਮਾੜੀਆਂ ਕਰਾਂਗੇ, ਤੇ ਉਹਨਾਂ ਦੇ ਉੱਪਰ ਮਾੜਾ ਹੀ ਅਸਰ ਹੋਵੇਗਾ। ਜੇਕਰ ਆਪਾਂ ਉਹਨਾਂ ਦੇ ਸਾਹਮਣੇ ਚੰਗੀਆਂ ਗੱਲਾਂ, ਚੰਗੀਆਂ ਕੁਝ ਹਰਕਤਾਂ ਕਰਾਂਗੇ, ਤਾਂ ਉਹਨਾਂ ਨੂੰ ਚੰਗਾ ਹੀ ਕੁਝ ਸਿੱਖਣ ਨੂੰ ਮਿਲੇਗਾ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।